ਹਾਂਜੀ ਸਰ, ਇੱਕ 24 ਨਵੰਬਰ ਨੂੰ ਇੱਕ ਯੂਨਿਟੀ ਮਾਰਚ ਨਿਕਾਲਿਆ ਜਾ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਦੱਸਣਾ ਚਾਹੁੰਦਾ ਕਿ Government of India, Ministry of Youth Affairs and Sports ਦੇ ਡਿਪਾਰਟਮੈਂਟ ਆਫ ਯੂਥ ਅਫੇਅਰਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਿਹੜੀ 150ਵੀਂ ਵਰ੍ਹੇਗੰਢ ਹੈਗੀ ਹੈ, ਉਹਨਾਂ ਦਾ ਜਨਮ ਸ਼ਤਾਬਦੀ ਹੈਗੀ ਹੈ, ਉਹਨੂੰ ਮਨਾਉਣ ਵਾਸਤੇ ਇੱਕ ਸ਼ਹਿਰ ਦੇ ਵਿੱਚ ਪਦਯਾਤਰਾ ਨਿਕਾਲੀ ਜਾ ਰਹੀ ਹੈ। ਉਸ ਪਦਯਾਤਰਾ ਦਾ ਜਿਹੜਾ ਅੱਜ ਡਿਸਕਸ਼ਨ ਕੀਤਾ ਗਿਆ, ਉਹਦੀ ਮੀਟਿੰਗ ਦੀ ਜਿਹੜੀ ਚੇਅਰਮੈਨਸ਼ਿਪ ਸੀਗੀ ADC general ਵੱਲੋਂ ਕੀਤੀ ਗਈ ਤੇ ਉਹਦੇ ਵਿੱਚ ਜਿਹੜੇ ਸੰਬੰਧਿਤ ਡਿਪਾਰਟਮੈਂਟ ਸੀਗੇ, ਉਸ ਪਦਯਾਤਰਾ ਨੂੰ ਚੰਗੀ ਤਰ੍ਹਾਂ ਨੇਪਰੇ ਚੜਾਉਣ ਵਾਸਤੇ ਸੰਬੰਧਿਤ ਡਿਪਾਰਟਮੈਂਟਸ ਦੀ ਡਿਊਟੀਆਂ ਲਗਾਈਆਂ ਗਈਆਂ ਜੀ।
ਕੀ ਕੀ ਡਿਊਟੀਆਂ ਰਹਿਣਗੀਆਂ ਸਰ ਡਿਪਾਰਟਮੈਂਟ ਦੀਆਂ?
ਹਾਂਜੀ, ਮੈਂ ਦੱਸਣਾ ਚਾਹੁੰਦਾ ਇਹਦੇ 'ਚ police department, civil surgeon, SDM, ਆਪਣਾ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, EOs ਜਿਹੜੇ ਹੈਗੇ ਨੇ MC ਦੇ, ਉਹਨਾਂ ਨੂੰ ਜਿਹੜੀਆਂ ਉਹਨਾਂ ਦੇ ਆਪਦੇ ਆਪਦੇ ਡਿਪਾਰਟਮੈਂਟਸ ਦੀਆਂ, ਜਿਵੇਂ ਪੁਲਿਸ ਨੂੰ ਹੈਗਾ ਸੇਫਟੀ ਸਿਕਿਉਰਿਟੀ ਹੈਗੀ ਉਹਦੇ ਵਾਸਤੇ ਪੁਖਤਾ ਇੰਤਜ਼ਾਮ ਕਰਨ ਵਾਸਤੇ, ਟ੍ਰੈਫਿਕ ਮੈਨੇਜਮੈਂਟ ਵਾਸਤੇ, ਪਾਰਕਿੰਗ ਦੀ ਜਿਹੜਾ ਇਸ਼ੂ ਹੈਗਾ, ਐਵੇਂ ਸਿਵਲ ਸਰਜਨ ਨੂੰ ਐਂਬੂਲੈਂਸਿਸ ਵਗੈਰਾ, ਫਾਇਰ ਬ੍ਰਿਗੇਡ ਹੈਗਾ ਜਿਹੜਾ ਫਾਇਰ ਆਫੀਸਰ ਨੂੰ ਫਾਇਰ ਟੈਂਡਰਸ ਰੈਡੀ ਰੱਖਣ ਵਾਸਤੇ, ਤੇ ਇੱਦਾਂ ਜਿਹੜੇ ਸੰਬੰਧਿਤ ਜਿਵੇਂ EOs ਹੈਗੇ ਨੇ, ਸਕੂਲ EOs ਨੂੰ ਸਕੂਲਾਂ ਦੇ ਆਲੇ ਦੁਆਲੇ ਸਫਾਈ, ਅਤੇ DEOs ਨੂੰ ਅਸੀਂ ਕਿਹਾ ਹੈਗਾ ਕਿ ਜਿਹੜੇ ਵੱਧ ਤੋਂ ਵੱਧ ਬੱਚੇ ਹੈਗੇ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਵੇ ਕਿ ਇਸ ਜਿਹੜੀ ਪਦ ਯਾਤਰਾ ਹੈਗਾ ਉਹਦੇ ਵਿੱਚ ਵੱਧ ਤੋਂ ਵੱਧ ਬੱਚੇ ਸ਼ਮੂਲੀਅਤ ਕਰਨ ਜੀ।
ਧੰਨਵਾਦ।